ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਨਾਲ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਤੋਕੜ ਗੱਭਣ ਝੋਟੀ ਚੈੱਕ ਪਾਸ ਤੁਹਾਨੂੰ ਦਿਖਾਉਣੀ ਆ ਤੇ ਇੱਕ ਆ ਗੱਭਣ ਵੈੜ ਤੁਹਾਨੂੰ ਦਿਖਾਵਾਂਗੇ। ਬਾਕੀ ਇਹ ਆ ਵੀ ਆਪਣੀ ਇੱਥੇ ਆ ਕੇ ਪਾਸ ਕਰਕੇ ਵੇਖ ਚਾਖ ਕੇ ਤਸੱਲੀ ਕਰਕੇ ਖੜੋ, ਤੇ ਬਾਕੀ ਸਾਡੀ ਗੱਲ ਵੱਲ ਵੀ ਜ਼ਰੂਰ ਗੌਰ ਕਰਿਆ ਕਰੋ। ਜਦੋਂ ਪਸ਼ੂ ਲੈਣਾ ਹੁੰਦਾ ਵਾ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਹਾਂਜੀ
ਅੱਜ ਤੇ ਬੂਰੀਆਂ ਬਾਰੀਆਂ ਕੋਈ ਨਹੀਂ ਵੇਖਣ ਦੀਆਂ, ਅੱਜ ਕਿੱਥੇ ਚਲ ਗਈਆਂ ਜੀ?
ਹਾਂਜੀ ਹਾਂਜੀ ਬੂਰੀਆਂ ਤੇ ਚੌਂ ਘੰਟਿਆਂ ਦੇ ਵਿੱਚ ਵਿੱਚ ਜੀ ਚਲ ਗਈਆਂ ਸੀ ਵੀਰ ਜੀ, ਚੌਂ ਪੰਜਾਂ।
ਅੱਛਾ, ਵੇਖ ਗਿਆ ਮਾਲ ਸਾਰਾ ਫਿਰ ਉਦਣ?
ਹਾਂਜੀ, ਵੇਖ ਗਿਆ ਰੱਬ ਦੀ ਕਿਰਪਾ ਨਾਲ ਵੀਰ ਜੀ।
ਅੱਛਾ
ਮਾਲ ਹੀ ਵੀਰ ਜੀ ਰੇਟ ਹੀ ਨਿੱਕੇ ਨਿੱਕੇ ਕਰੀਦੇ ਆ, ਉਹ ਵੀਰ ਜੀ ਗਾਂ ਫੇਰ ਦਸ ਦਸ ਹਜ਼ਾਰ ਮੁਨਾਫੇ ਨਾਲ ਵੇਗੀਆਂ ਆ ਤੇ।
ਅੱਛਾ, ਠੀਕ ਹੈ।
ਹਾਂਜੀ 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 ਫੋਨ ਤੇ ਰੱਬ ਦੀ ਕਿਰਪਾ ਨਾਲ ਤੁਹਾਨੂੰ ਪਤਾ ਉਦਾਂ ਵੀ ਆਉਂਦੇ ਰਹਿੰਦੇ ਆ।
ਕਿੰਨੇ ਕੁ ਆਏ ਉਦਣ ਫੋਨ ਫਿਰ?
ਹਾਂਜੀ ਹਾਂਜੀ ਫੋਨ ਤੇ ਹਾਂਜੀ ਬੂਰੀਆਂ ਦੀ।
ਅੱਛਾ, ਪਰ ਬੂਰੀਆਂ ਦੀ ਡਿਮਾਂਡ ਜ਼ਿਆਦੀ ਆ ਥੋੜ੍ਹੀ।
ਹਾਂਜੀ ਹਾਂਜੀ ਬੂਰੀਆਂ ਵੀ ਤੁਹਾਨੂੰ ਪਤਾ ਭਾਣਾ, ਚਲੋ ਆਪਾਂ ਮੁੱਲ ਵੀ ਜਾਇਜ਼ ਹੀ ਪਏ ਸੀ ਤੇ ਹਾਂਜੀ ਬਰੀਡ ਵੀ ਪੂਰੀ ਸੀ ਤੇ ਹੈ ਵੀ ਚੰਗੀਆਂ ਸੀ ਬੂਰੀਆਂ।
ਠੀਕ ਹੈ। ਉਦਣ ਹੈ ਵੀ ਬੂਰੀਆਂ ਨੀਲੀਆਂ ਸੀ। ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਹਾਂਜੀ ਤੇ ਬਾਕੀ ਇੱਕ ਲੰਡੀ ਝੋਟੀ ਉਹ ਵੀ ਆਪਾਂ ਨਾਭੇ ਘੱਲਤੀ ਆ।
ਅੱਛਾ, ਤੇ ਚਲੋ
ਹਾਂਜੀ ਹਾਂਜੀ ਤੇ ਮਾਲ ਇਹ ਵੀ ਆਪਣਾ ਦੂਰ ਹੀ ਗਿਆ ਯਾਰ ਕੀ। ਹਾਂਜੀ ਹਾਂਜੀ ਨਾ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ। ਨਾਮ ਦੱਸ ਦੇ ਇੱਕ ਵਾਰੀ ਫਿਰ। ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਆ।
ਹਾਂਜੀ
ਤੇ ਅੱਜ ਇੱਕ ਤੋਕੜ ਗੱਭਣ ਝੋਟੀ ਲੈਣ ਤੀ ਜੇ ਫਿਰ।
ਹਾਂਜੀ ਤੋਕੜ ਗੱਬਣ ਵੀਰਾਂ ਦੀ ਨਾ ਆਉਂਦੀ ਡਿਮਾਂਡ ਵੀ ਚਲੋ ਤੋਕੜ ਗੱਬਣ ਚੰਗੀ ਹੋਵੇ।
ਅੱਛਾ,
ਤੁਹਾਨੂੰ ਪਤਾ ਅਸੀਂ ਜੇ ਤੋਕੜ ਗੱਬਣ ਲਈਏ ਸ਼ਕੀਨ ਹੀ ਲੈਣੀ ਆ, ਸੌ ਨਾਲ ਵਧਣ ਵਾਲੀ ਨਾ ਹੋਵੇ, ਹਜ਼ਾਰਾਂ ਨਾਲ ਵਧਣ ਵਾਲੀ ਹੋਵੇ।
ਹਾਂਜੀ, ਠੀਕ ਆ।
ਮਜ਼ਾ ਤਾਂ ਆ, ਮੰਨ ਲਓ ਕੋਈ ਪੱਠੇ ਪਾਉਂਦਾ ਰਵੇ, ਮੈਂ ਨਾ ਡਬਲ ਹੀ ਕਰੇ, ਮੰਨ ਲਓ ਕੁਛ ਦਾ ਜਾਂ ਪੱਠੇ ਪਾਉਂਦਾ ਰਵੇ ਤੇ ਫੇਰ ਉਹਨੇ ਕੁ ਦੀ ਵੀ ਕਿਤੇ ਫਾਇਦਾ ਕੀ ਆ।
ਜਿਹੜੀ ਡਬਲ ਹੀ ਕਰੇਗੀ ਜਾ ਕੇ।
ਇਹ ਤੇ ਡਬਲ ਹੋਵੇ, ਐਫ ਡੀ ਕਰਦੇ ਜਰਾ ਕਦੇ, ਫੇਰ ਬੜਾ ਮਜ਼ਾ ਆਉਂਦਾ ਵਾ ਪੱਠੇ ਪਾਉਣ ਦਾ ਵੀ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਹਾਂਜੀ ਚੈੱਕ ਵੀਰ ਜੀ ਪੰਜਾਂ ਮਹੀਨਿਆਂ ਦੀ ਹੋਊਗੀ, ਸਾਢੇ ਚੌਂ ਦੀ ਕੋ ਕਰਕੇ ਮੇਰੇ ਘਰੋਂ ਲੈ ਜੇ।
ਕਿੰਨੇ ਚਿਰ ਦੀ ਚੈੱਕ ਪਾਸ 'ਚ? ਤੇ ਦੁੱਧ?
ਦੁੱਧ ਇਹਦੇ ਥੱਲੇ ਵੀਰ ਜੀ ਪੱਕਾ ਜਿਹੜਾ ਕੰਡੇ ਵਾਲਾ ਹੁਣ ਹੋਊਗਾ ਨਾ ਸੱਤ ਹੋਊਗਾ, ਛੇ ਕਿਲੋ ਵੀਰ ਜੀ ਆਪਣੇ ਘਰੋਂ ਕੰਡੇ ਤੇ ਚਾੜ ਕੇ ਦਾਂਗੇ ਆਪਾਂ, ਜਿਹੜਾ ਮਰਜ਼ੀ ਵੀਰ ਜੀ ਕੰਡਾ ਆਪਣਾ ਨਾਲ ਲੈ ਕੇ ਆਵੇ।
ਹਾਂਜੀ। ਅੱਛਾ ਅੱਛਾ, ਠੀਕ ਆ।
ਹਾਂਜੀ ਹੁਣ ਵੇਖ ਲਓ ਵੀਰ ਜੀ, ਉਹ ਵੀ ਮਾਲ ਵੇਚਿਆ ਨਾ, ਅਗਲੇ ਨੂੰ ਫੋਨ ਕੀਤਾ ਭਾਜੀ ਦੁੱਧ ਠੀਕ ਆ, ਕਿਲੋ ਕਿਲੋ ਜੀ ਅਗਲੇ ਦੇ ਘਰ ਜਾ ਕੇ ਵੱਧ ਨਾ ਨਿਕਲੇ ਤੇ ਮਜ਼ਾ ਕੀ ਗੱਲ ਦਾ ਫਿਰ ਵੀਰ ਜੀ।
ਤੇ ਸੂਆ ਪਹਿਲਾਂ ਹੀ ਆ? ਹਾਂਜੀ। ਅੱਛਾ, ਠੀਕ ਆ।
ਹਾਂਜੀ ਦੁੱਧ ਨੂੰ ਕੀ ਇਹਦੇ ਥੱਲੇ ਵੀਰ ਜੀ ਮੈਂ ਦਸ ਕਿਲੋ ਦੱਸ ਦਿੰਨਾ ਤੇ ਬਾਅਦ 'ਚ ਪੂਰਾ ਨਹੀਂ ਕਰਨਾ ਦੁੱਧ।
ਹਾਂਜੀ, ਆਹੋ ਗੱਲ ਤੇ ਤੁਹਾਡੀ ਸਹੀ ਹੈ।
ਹਾਂਜੀ ਹਾਂ ਹਾਂਜੀ ਹਾਂਜੀ ਇਹ ਢੱਕਣ ਥੋੜਾ ਜਿਹੜਾ ਉੱਤੋਂ ਦੀ ਪਾ ਦੇਣਾ ਵੀਰ ਜੀ।
ਤੇ ਸੂਆ ਪਹਿਲਾਂ ਹੀ ਆ?
ਮੈਂ ਨਾ ਪਹਿਲਾ ਸੂਆ ਸੂਈ ਐ ਕਿ ਦੂਜੇ ਸੂਏ ਲਈ ਗੱਭਣ ਆ।
ਠੀਕ ਆ।
ਇਹ ਵੀਰ ਜੀ ਬੜੀ ਵੀਰਾਂ ਨੇ ਮਹਿੰਗੀ ਲੈਂਦੀ ਆ ਕਿ ਲੋਡ ਕਰਕੇ ਥੋੜੀ ਜਿਹੀ ਦੇਤੀ ਆ, ਝੋਟੀ ਲਿੱਸੀ ਰਹਿ ਗਈ ਆ।
ਅੱਛਾ, ਠੀਕ ਹੈ।
ਬਾਕੀ ਝੋਟੀ ਬਰੀਡ ਬਰੂਡ ਚ ਬੜੀ ਤੇ ਥਣ ਵੇਖੋ ਝੋਟੀ ਦਾ ਕਿੱਥੇ ਕਿੱਥੇ ਲੱਗਾ ਆ।
ਥਣ ਦੇਖ ਸਕਦੇ ਜੀ। ਚਲੋ ਤੋਰੋ ਹਾਂ ਕਰੇ ਫਿਰ।
ਬਾਕੀ ਸਿੰਗੀ ਵੇਖੋ ਵੀਰ ਜੀ ਨਿੱਕੀ ਨਿੱਕੀ ਜਿਹੋ ਜਿਹੀਆਂ ਲਿਆਈ ਦੀਆਂ ਸਿੰਗੀਆਂ।
ਆਹ ਦੇਖ ਸਕਦੇ, ਬਿਲਕੁਲ ਛੋਟੇ ਸਿੰਗ ਦੀ ਆ।
ਹਾਂਜੀ ਹਾਂਜੀ ਤੋਕੜਾਂ ਗੱਭਣਾਂ ਵੀ ਨਿੱਕੀ ਸਿੰਗੀ ਦੀਆਂ ਹੀ ਲਿਆਈ ਦੀਆਂ ਵੀਰ ਜੀ ਵੇਖੋ।
ਠੀਕ ਆ। ਬਾਕੀ ਇਹੋ ਜਿਹੀਆਂ ਝੋਟੀਆਂ ਗਾਂ ਤਿਆਰ ਹੋ ਕੇ ਚੰਗੀ ਰਕਮ ਜੋੜਦੀਆਂ ਵਾ।
ਮੈਂ ਨਾ ਡਬਲ ਰੁਪਈਏ ਵੀਰ ਜੀ ਜੋੜੂਗੀ ਨਾਲ, ਬਸ ਲਿੱਸੀ ਲਿੱਸੀ ਕੱਪੜੇ ਘੱਟ ਆ ਝੋਟੀ 'ਚ ਬਸ।
ਬਾਕੀ ਜਿਹੜਾ ਸਾਂਭਣ ਵਾਲਾ ਲੈ ਜਾਊਗਾ, ਸੂਣ ਤੱਕ ਇਹਨੇ ਪੂਰੇ ਸਰੀਰ ਵੀ ਭਰ ਜਾਣਾ, ਰਾਜੀ ਵੀ ਹੋ ਜਾਣਾ।
ਰਾਜੀ ਦੇ ਵਿੱਚ ਹੀ ਹੋਣਾ ਵਾ, ਜਿਹੜੇ ਇਲਾਕੇ ਨੂੰ ਜਾਣੀ ਏ ਉਹ ਉੱਥੇ ਰਾਜੀ ਹੋਣੀ ਵੀਰ ਜੀ।
ਕੱਦ ਕਾਠ ਚਲੋ ਚੰਗਾ ਹੈ ਪਹਿਲਾਂ ਦੇ ਹਿਸਾਬ ਨਾਲ,
ਹਾਂਜੀ ਬਾਕੀ ਵੱਡੀ ਵੀਰ ਜੀ, ਕੋਈ ਛੋਟੀ ਸਮਝ ਲੈਣਾ ਨਾ।
ਅਜੇ ਹੋਰ ਕੱਦ ਕਰ ਜੂਗੀ।
ਹਾਂਜੀ ਹਾਂਜੀ ਆ ਵੇਖੋ ਵੀਰ ਜੀ, ਸਿੰਗੀ ਦੇ ਵੇਖੋ ਨਿੱਕੀ ਨਿੱਕੀ ਲੱਗੀ ਆ। ਬਾਕੀ ਵੀਰ ਜੀ ਗਾਂ ਰਕਮ ਜੋੜਨ ਵਾਲੀ ਆ।
ਹਾਂਜੀ।
ਬਾਕੀ ਵੇਖ ਲਓ ਸੱਜਣਾ ਜਿੰਨਾ ਤੇ ਹੁਣ ਦੁੱਧ ਆ, ਲੇਵਾ ਭਾਂਡਾ ਸਾਫ ਆ।
ਤੇ ਮੁੱਲ ਫਿਰ ਇਹਦਾ
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰਦੀ ਹੈ। ਵੇਖੋ ਵੀਰ ਜੀ ਲੇਵਾ ਮੁੱਲ ਵੀਰ ਜੀ ਜੇ ਤੇ ਮੰਨ ਲਓ ਤਿਆਰ ਕਰਦੀ ਵੇਖ ਜੂਗੀ ਵੇਖ ਜੂਗੀ, ਨਾ ਵੇਖੂਗੀ ਤਾਂ ਵੀਰ ਜੀ ਉਹ ਬਰਾਂਡਾ ਸਾਹਮਣੇ ਦਿਖਣ ਦਿਆ ਨਾ, ਉਧਰ ਵੱਜ ਜਾਣੀ ਏ, ਇਹ ਫਿਰ ਤਿਆਰ ਕਰਕੇ ਵੇਚਣੀ ਆ।
ਕਿੰਨਾ? ਅੱਛਾ। ਅੱਛਾ, ਠੀਕ ਆ।
ਹਾਂਜੀ ਹਾਂਜੀ ਹੁਣ ਮੰਨ ਲਓ ਸਾਢੇ ਚੌਂ ਪੰਜਾਂ ਮਹੀਨਿਆਂ ਦੀ ਗੱਭਣ ਆ, ਚਲੋ ਪੰਜਾਂ ਦੀ ਆਪਾਂ ਗਿਣਨੇ, ਪਰ ਸਾਢੇ ਚੌਂ ਦੀ ਕਿਸੇ ਨੂੰ ਕਰਕੇ ਦੇਣੀ।
ਹਾਂਜੀ। ਇਹ ਆ ਵੀ ਚਲੋ ਇਹਨੇ ਹੁਣ ਵੀ ਦੁੱਧ ਚਵਾਈ ਜਾਣਾ ਆ ਤੇ ਗਾਂ ਗਰਮੀਆਂ 'ਚ ਫੇਰ ਸੱਜਰ।
ਹੁਣ ਵੀ ਦੁੱਧ ਚਵਾਈ ਜਾਣਾ ਤੇ ਗਾਂ ਗਰਮੀਆਂ 'ਚ ਫੇਰ ਸੱਜਰ ਹੋ ਜਾਣੀ ਆ। ਹਾਂਜੀ ਹਾਂਜੀ ਮੁੱਲ ਵੀਰ ਜੀ ਇਹ ਦੇ ਦਈਏ ਪੂਰੇ ਮੁੱਲ ਜਿੰਨਾ ਮਰਜ਼ੀ, ਹਾਂ ਨਾ ਅਠਾਹਠ ਹਜ਼ਾਰ ਦੀ ਦੇ ਦਾਂਗੇ ਕੱਟੀ।
ਦੱਸੀਏ ਇਹਦਾ ਮੁੱਲ ਫਿਰ। ਅਠਾਹਠ ਹਜ਼ਾਰ ਦੀ।
ਹਾਂਜੀ ਹਾਂਜੀ ਅਠਾਹਠ ਦੀ ਦੇ ਦਾਂਗੇ।
ਕਰਨਾ ਕੋਈ ਮਾਨਤਾ ਨਾ ਹੋਰ?
ਬਾਕੀ ਵੀਰ ਜੀ ਤੇ ਡਬਲ ਫਾਇਦਾ, ਮੰਨ ਲਓ ਸੱਜਰ ਵੀ ਮਹੀਂ ਕੋਈ ਵੀਰ ਜੀ ਲੈਂਦਾ ਕੋਈ ਵੀਰ ਭਰਾ, ਇਹਦੇ ਨਾਲ ਤੋਕੜ ਗੱਭਣ ਨਾਲ ਇਹਨੇ ਹੁਣ ਦੁੱਧ ਚਵਾ ਜਾਣਾ, ਦੋ ਤਿੰਨ ਮਹੀਨੇ ਹੋਰ ਦੁੱਧ ਜੇ ਦੇਣਾ, ਦੋ ਤਿੰਨ ਮਹੀਨੇ ਦੁੱਧ ਦੇਗੀ ਤੇ ਮੁੱਲ ਮੋੜ ਜਾਣਾ ਇਹਨੇ ਫੇਰ, ਤੇ
ਹਾਂਜੀ। ਹਾਂਜੀ। ਤੇ ਕਰਨਾ ਕੋਈ ਮਾਨਤਾ ਨਾ ਵਿੱਚ?
ਵਿੱਚੋਂ ਹਜ਼ਾਰ ਛੱਡ ਦਾਂਗੇ, ਸਤਾਹਠ ਦੀ ਦੇ ਦਾਂਗੇ।
ਯਾਰ ਹੀ ਛੱਡਣਾ ਜੇ?
ਹਾਂਜੀ ਹੋਰ ਕੋਈ ਨਹੀਂ, ਮੌਕੇ ਤੇ ਕਰ ਦਾਂਗੇ।
ਚਲੋ ਮੌਕੇ ਤੇ ਹੋਰ ਛੱਡ ਦਿਓ, ਖੁੱਲਾ ਕਰ ਦਿਓ ਮਾਨਤਾ ਨਾ।
ਬਾਕੀ ਕੋਈ ਥੋੜਾ ਬਹੁਤਾ ਹੀ ਵੀਰ ਜੀ ਹੋਣਾ ਵਾ, ਜ਼ਿਆਦਾ ਨਾ ਕੋਈ ਕਰੇ।
ਅੱਛਾ, ਠੀਕ ਠੀਕ ਆ।
ਹਾਂਜੀ ਹਾਂਜੀ ਬਾਕੀ ਜੈਡ ਬਲੈਕ ਹੈ ਵੀਰ ਜੀ, ਆਹ ਵੇਖੋ ਜੈਡ ਬਲੈਕ ਹੈ, ਇਹ ਨਹੀਂ ਇੱਕ ਵੀ ਵਾਲ ਕੋ ਪੂਛ ਤੇ ਜਾਂ ਮੱਥੇ 'ਚ ਵੀ ਚਿੱਟਾ ਕੱਢ ਦੇ, ਮੈਂ ਝੋਟੀ ਫਰੀ ਦੇ ਦਾਂਗਾ ਵੀਰ ਜੀ।
ਬਾਕੀ ਜਦੋਂ ਸੱਜਰ ਸੂਗੀ ਦੁੱਧ ਚੰਗਾ ਕੱਢੀ ਜਾਊਗੀ।
ਦੁੱਧ ਵੀਰ ਜੀ ਚੌਦਾਂ ਕਿਲੋ ਦੁੱਧ ਵੀਰ ਜੀ ਚੋਂਦੀ ਰਹੀ ਜੇ, ਐ ਕਿ ਥੋੜੀ ਪਤਲੀ ਰਹਿ ਗਈ ਹੈ, ਤੁਹਾਨੂੰ ਪਤਾ ਹੁਣ ਕੋ ਸੇਵਾ ਵਾਲੇ ਘਰ ਜਦੋਂ ਚਲ ਗਈ ਤੇ ਚੰਮ ਚੜ ਜਾਣਾ ਇੱਥੇ ਤੇ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ ਰਾਜੀ ਤੇ ਕਰਨਾ ਵੀਰ ਜੀ ਆਪਣੇ ਹੱਥ ਵੱਸ ਹੁੰਦਾ ਡੰਗਰ।
ਤੇ ਹੁਣ ਤੇ ਆ ਗੱਬਨ ਜੇ ਸੂਆ ਇਹਦਾ
ਇਹ ਗੱਬਣ ਵੀਰ ਜੀ ਵੱਛੀ ਸੂਆ ਪਹਿਲਣ ਵੀਰ ਜੀ, ਦੋ ਦੰਦ ਆ ਵੀਰ ਜੀ, ਚਾਰ ਦੰਦ ਹੋਣ ਦੀ। ਵੇਖੋ ਵੀਰ ਜੀ ਹਜੇ ਢਿੱਲਾਂ ਢੋਲਾਂ ਵੇਖੋ ਕਿੰਨੀਆਂ ਆ।
ਤੋਰਾ। ਹਾਂ, ਫਿਰ ਚੋਗੀ ਜਿਹੜਾ ਕਹਿੰਦੇ ਵੀ ਹੁੰਦੀ ਆ।
ਇਹ ਵੀਰ ਜੀ ਚਿੱਟਾ ਸ਼ਹਿਦ ਮਾਰਨਦੀ ਹੈ ਜੇ ਵੱਛੀ, ਤੇ ਛੱਬੀ ਤਰੀਕ ਨੂੰ ਸਤਾਈ ਨੂੰ ਇਹਦੇ ਦਿਨ ਪੂਰੇ ਹੋਣੇ ਵੀਰ ਜੀ, ਤੇ ਉੱਤੇ ਦੋ ਚਾਰ ਦਿਨ ਉੱਤੇ ਲੈ ਜੇ ਮੈਂ ਕਹਿ ਨਹੀਂ ਸਕਦਾ।
ਅੱਛਾ, ਅਜੇ ਤੇ ਅਜੇ ਤੇ ਭਰ ਜੂਗੀ ਪੂਰੀ ਕਿ ਫਿਰ।
ਤੇ ਮੈਂ ਨਾ ਵੇਖੋ ਵੀਰ ਜੀ ਇਧਰੋਂ ਮਾਰਿਓ ਮੜਿਆ ਕੈਮਰਾ, ਆਹ ਵੇਖੋ ਇੱਕ ਤੇ ਆਹੀ ਦੇਈ ਦੇਣਾ, ਇਧਰੋਂ ਵੇਖੋ ਕਿੰਨੀ ਕਿੰਨੀ ਬਾਹਰ ਆਉਂਦੀ ਹੈ ਵੱਛੀ, ਆਹ ਵੇਖੋ ਕਿੰਜ ਬਾਹਰ ਆਉਂਦੀ ਆ।
ਹਾਂਜੀ, ਤੋਰ ਦੋ, ਕੋਈ ਨਹੀਂ,
ਹਾਂਜੀ
ਥਾਣ ਵੇਖੋ ਵੀਰ ਜੀ ਗੁਲਾਬੀ
ਤੋਰ ਕੇ। ਗੁਲਾਬੀ ਰੰਗ।
ਥਣ ਠੰਡੀ ਆ ਵੇਖੋ, ਫਿਰ ਠੰਡੀ ਜਿਹੜਾ ਮਰਜ਼ੀ ਥੱਲੇ
ਥਾਣ, ਗੁਲਾਬੀ ਠੰਡੀ, ਪਿਓ ਪੋਤੀ ਪਿਓ ਪੋਤੀ ਬਹਿ ਜੰਨੇ ਅਸੀਂ।
ਠੀਕ ਆ, ਠੀਕ ਆ।
ਬਹਿ ਇਹਦੇ ਗੱਬਣ ਦੀ। ਵੇਖੋ ਵੀਰ ਜੀ ਆ ਚੌਗੀ ਵੀਰ ਜੀ ਹੋਣ ਦਈ ਆ, ਬਰਾਬਰ ਨਹੀਂ ਕੰਨੀਆਂ ਕੀਤੀਆਂ। ਆ ਵੇਖੋ ਦੋਂਦੀ ਤੇ ਚੌਗੀ ਹੋਣ ਦਈ ਆ,
ਦੋਂਦੀ ਤੋਂ ਚੋਗੀ ਜਿਹੜਾ ਹੋਣ ਦਈ ਹੈ ਜੀ।
ਕੰਨੀਆਂ ਬਰਾਬਰ ਨਹੀਂ ਪੂਰੀਆਂ ਹੋਈਆਂ ਅਜੇ। ਹਾਂਜੀ
ਠੀਕ ਹੈ ਜੀ,
ਬੱਚੀ ਜਾਤ ਨਸਲ ਬੜੀ ਆ, ਸਿਰਫ
ਹਾਂਜੀ ਆ ਦੋ ਹੀ ਉਧਰ ਖਲੋਤੀਆਂ, ਦੋ ਹੀ ਉਧਰ।
ਠੀਕ ਹੈ।
ਸਾਂਭੀ ਨਹੀਂ ਕਿਸੇ ਨੇ, ਸਾਂਭੀ ਘੱਟ ਆ।
ਬਾਕੀ ਵੀਰ ਜੀ ਬੋਦੀ ਵਾਲੀ ਵੱਛੀ ਵੇਖੋ, ਬੋਦੀ ਵਾਲੀ।
ਇਹਦਾ ਟਿੱਕਾ ਟੇਢਾ ਹੋ ਗਿਆ ਜੀ ਵੀਰ ਜੀ ਥੋੜਾ ਕੁ।
ਮੈਂ ਨਾ ਕੋਈ ਗੱਲ ਨਹੀਂ, ਆਹ ਵੇਖੋ
ਇਹ ਸਿੱਧੇ ਕਰ ਦੇਣੇ ਮਹਾਰਾਜ ਆਪੇ ਹੀ।
ਠੀਕ ਹੈ।
ਵੇਖੋ ਵੀਰ ਜੀ, ਹਜੇ ਵੇਲੋ ਦਸ ਦਿਨ ਪਏ ਵੱਛੀ ਦੇ, ਤੇ ਵੱਛੀ ਜਦੋਂ ਦਸ ਦਿਨ ਲੈ ਗਈ ਤੇ ਖਲੋਤਾ ਨਹੀਂ ਜਾਣਾ ਵੱਛੀ ਤੋਂ, ਬਲੈਡਰ ਬੰਦ ਹੋ ਥੱਲੇ।
ਠੀਕ ਆ। ਅਜੇ ਦਿਨਾਂ ਦੇ ਹਿਸਾਬ ਨਾਲ ਤੇ ਦਸ ਪੰਦਰਾਂ ਦਿਨ ਰਹਿਣ ਦੇ ਆ।
ਬਾਕੀ ਵੀਰ ਜੀ ਜੱਤ ਵਾਲੀ ਵੱਛੀ ਆ, ਵੱਡੀ ਪੂਰੀ ਕੱਦ ਕਾਠ ਚ ਆ। ਹਜੇ ਦੇ ਵਿੱਚ ਕੱਦ ਕਰਨਾ, ਦੋਂਦੀ ਵੱਛੀ ਕਿਸੇ ਨੇ ਤਿਆਰ ਕੀਤੀ ਆ।
ਲੈ ਜਾਓ।
ਅੱਜ ਮੁੱਲ ਇਹਦਾ ਇਹੋ ਜਿਹਾ ਕਰ ਦੇਣਾ ਜਿਹੋ ਜਿਹਾ ਮਾਰਕੀਟ 'ਚ ਮਿਲੇ ਹੀ ਨਾ।
ਅੱਛਾ।
ਹਾਂਜੀ, ਗਾਂ ਵੀਰ ਜੀ ਲਈ ਦੀ ਜੇ ਗੱਬਣ ਤੇ ਮੱਝ ਲੈ ਲਈ ਦੀ ਜੇ ਸੂਈ ਹੈ ਜੀ।
ਅੱਛਾ। ਠੀਕ ਹੈ। ਤੇ
ਗਾਂ ਦੇ ਅਸੀਂ ਗੱਬਣ ਦੇ ਸ਼ੌਕੀਨ ਜੀ, ਗਾਂ ਗੱਬਣ ਮਿਲੂਗੀ ਤੇ ਲੈਣੀ, ਨਹੀਂ ਤੇ ਸੂਈ ਗਾਂ ਨਹੀਂ ਲੈਣੀ।
ਤੇ ਇਹ ਕਿੰਨਾ ਕੁ ਦੁੱਧ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ ਵੀਰ ਜੀ ਇਹ ਕਰੀ ਜਾਊਗੀ, ਜਾਂ ਫਿਰ ਵੀਰ ਜੀ ਵੇਖਿਆ ਵੁਖਿਆ ਹੋਵੇ ਨਾ ਡੰਗਰ ਵੀ ਗੱਬਣ ਫੇਰ ਲਈਦਾ, ਉਦਾਂ ਨਹੀਂ ਲਈਦਾ।
ਹਾਂਜੀ।
ਇਹ ਵੀਰ ਜੀ ਦੁੱਧ ਤੇ ਉਹ ਆਂਦੇ ਵੀ ਮਾਂ ਇਹਦੀ ਕੋ ਆਪਾਂ ਵੀਹ ਬਾਈ ਕਿਲੋ ਦੁੱਧ ਚੋਇਆ, ਤੇ ਇਹ ਯਾਰ ਕੀ ਚਵਾਜੇ ਸਤਾਰਾਂ ਚਵਾਜੇ ਵੀਹ ਚਵਾਜੇ, ਉਹ ਕਿਸੇ ਦੀ ਸੇਵਾ ਦਾ ਜੇ।
ਅੱਛਾ।
ਦੁੱਧ ਗੱਬਣ ਜੇ ਚਾਰ ਥਣ ਪਾਸ ਕਰਕੇ ਦਾਂਗੇ, ਤੇ ਤੁਹਾਨੂੰ ਪਤਾ ਦੁੱਧ ਹੁਣ ਕਿਸੇ ਨੇ ਸੇਵਾ ਦਾ ਲੈਣਾ ਜੇ।
ਤੇ ਮੁੱਲ? ਹਾਂਜੀ।
ਹਾਂਜੀ ਹਾਂਜੀ।
ਕਿੰਨੇ ਦੀ ਦੇ ਦੇਣੀ ਆ?
ਇਹ ਵੀਰ ਜੀ ਪੰਜਾਹ ਦੀ ਦੇ ਦਈਏ ਪੂਰੇ ਵੀਰ ਜੀ, ਅੜਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ ਪੂਰੇ ਅੜਤਾਲੀ ਦੀ।
ਕਰ ਦੋ ਛੋਟ ਛਾਟ ਹੋਰ। ਅੱਛਾ। ਅੱਛਾ।
ਵੇਖੋ ਵੱਛੀ ਵੀਰ ਜੀ ਬਰੀਕੀਆਂ ਜਾਂ ਦੰਦਾਂ 'ਚ ਵੱਛੀ ਆ, ਤੇ ਕੋਈ ਨਹੀਂ ਵੀਰ ਕੋਈ ਸੇਵਾ ਵਾਲਾ ਲੈ ਜਾਊਗਾ ਤੇ ਮਾਨਤਾਨ ਖੁੱਲੇ ਹੀ।
ਠੀਕ ਆ।
ਹਾਂਜੀ ਹਾਂਜੀ, ਖੁੱਲੇ ਮਾਨਤਾਨ ਹੋਣਗੇ।
ਠੀਕ ਆ, ਖੁੱਲੇ ਹੀ ਮਾਨਤਾਨ।
ਜੇ ਕੋਈ ਜੋੜਾ ਲੈ ਜਾਊਗਾ ਤੇ ਮਾਨਤਾਨ ਖੁੱਲੇ ਆ, ਦੋ ਹੀ ਡੰਗਰ ਆ।
ਚਲੋ ਬਾਕੀ ਕੋ। ਅੱਛਾ।
ਤੇ ਮਾਲ ਆਪਣਾ ਛੱਬੀ ਸਤਾਈ ਤਰੀਕ ਨੂੰ ਚੰਗੀਆਂ ਕੁੰਡੀਆਂ ਸ਼ਕੀਨ ਝੋਟੀਆਂ ਫੇਰ ਆ ਰਹੀਆਂ।
ਅੱਛਾ।
ਹਾਂਜੀ ਹਾਂਜੀ। ਤੇ ਜਿਹੜੇ ਵੀਰ ਭਰਾ ਨੂੰ ਚਾਹੀਦੀਆਂ ਹੋਣ ਛੱਬੀ ਤਰੀਕ ਤੱਕ ਵੇਟ ਕਰ ਲੈ, ਕੁੰਡੀਆਂ ਛੋਟੇ ਸਿੰਗ ਦੀਆਂ ਕੱਟੀਆਂ ਚੌਗੀਆਂ ਦੋਂਦੀਆਂ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਬਾਕੀ ਚਲੋ ਤਸੱਲੀ ਕਰਕੇ ਤੇ ਵੇਖ ਚਾਖ ਕੇ ਖੜੋ ਜੀ।